ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਹੀ ਸੋਹਣੀ ਸੈਕੰਡ ਪੋਰਸ਼ਨ, ਡਬਲ ਪੋਰਸ਼ਨ ਕੋਠੀ ਲੈ ਕੇ ਆਏ ਆ, ਜੋ ਕਿ ਬਹੁਤ ਹੀ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਬਣਾਈ ਹੋਈ ਹੈਗੀ। ਤੇ ਆ ਵੇਖੋ, ਕੱਲੀ ਕੱਲੀ ਚੀਜ਼ ਜਮਾਂ ਚਿਣ ਕੇ ਧਰੀ ਪਈ ਹੈ ਬਾਈ ਨੇ। ਕੋਰਾਂ ਵਗੈਰਾ ਨੇੜਿਓਂ ਵੀ ਵਿਖਾਵਾਂਗੇ ਤੁਹਾਨੂੰ। ਬਿਲਕੁਲ ਸਿਰਾ ਲਾਇਆ ਪਿਆ ਕੰਮ ਮਖਾ ਮਿਸਤਰੀ ਨੇ ਬਾਈ ਨੇ। ਗੁਰਪਾਲ ਸਿੰਘ ਬਾਈ, ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਅਸੀਂ ਦੇਵਾਂਗੇ। ਜੇਕਰ ਕਿਸੇ ਨੇ ਵੀ ਕੰਮ ਕਰਾਉਣਾ, ਕੋਠੀ ਵਗੈਰਾ ਪਵਾਉਣੀ ਆ, ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੀਆਂ ਕੋਠੀਆਂ ਬਣਾਉਂਦੇ ਨੇ ਬਾਈ ਗੁਰਪਾਲ ਸਿੰਘ। ਤੇ ਇਹ ਕੋਠੀ ਤੁਹਾਨੂੰ ਆਪਾਂ ਪੂਰੀ ਵੀ ਵਿਖਾਵਾਂਗੇ ਦੋਸਤੋ। ਖਾਸ ਗੱਲ ਕੀ ਹੈ ਇਸ ਕੋਠੀ ਦੇ ਵਿੱਚ? ਇਸ ਦੇ ਵਿੱਚ ਕਿਤੇ ਵੀ ਸੋਰਾ ਨਹੀਂ ਆਇਆ ਹੈਗਾ, ਕਿਤੇ ਵੀ, ਕਿਸੇ ਵੀ ਵਾਲ ਤੇ। ਇਹ ਖਾਸ ਤਕਨੀਕ ਦੀ ਗੱਲ ਦੱਸੀ ਹੈ ਬਾਈ ਨੇ। ਬਾਈ ਕਹਿੰਦਾ ਆਪਾਂ ਕਹਿੰਦਾ ਕਿ ਹੋਰ ਕੁਝ ਨਹੀਂ ਪਾਇਆ ਬਾਈ ਇਸ ਵਿੱਚ, ਸਿਰਫ ਤਰਾਈ ਹੈ ਜਿਹੜੀ ਉਹ ਇੱਕ ਨਹਿਰੀ ਪਾਣੀ ਨਾਲ ਕੀਤੀ ਹੈ ਦੋਸਤੋ। ਤੇ ਨਹਿਰੀ ਪਾਣੀ ਦਾ ਪ੍ਰਬੰਧ ਬਾਈ ਨੇ ਪਹਿਲਾਂ ਹੀ ਕਰਿਆ। ਕੋਠੀ ਪਾਉਣ ਤੋਂ ਪਹਿਲਾਂ ਇੱਕ ਟੈਂਕ ਸਟਾਰਟ ਕੀਤਾ, ਖੂਹ ਜਿਹਨੂੰ ਕਿ ਕਹਿ ਸਕਦੇ ਆ, ਆਹ ਵਾਲਾ ਡੱਗ ਬਣਾਇਆ ਬਾਈ ਨੇ। 48,000 ਲੀਟਰ ਪਾਣੀ ਪੈਂਦਾ ਇਸ ਡੱਗ ਦੇ ਵਿੱਚ ਤੇ ਸਾਰੀ ਤਰਾਈ ਬਾਈ ਕਹਿੰਦਾ ਆਪਾਂ ਇਸੇ ਪਾਣੀ ਨਾਲ ਕੀਤੀ ਹੈ ਤੇ ਸਾਰੀ ਕੋਠੀ ਇਸੇ ਨਾਲ ਹੀ ਪਾਈ ਹੈ। ਨਹਿਰੀ ਪਾਣੀ ਹੈ ਇਹ, ਬਾਅਦ ਚ ਪੀਣ ਦੇ ਵੀ ਇਹ ਕੰਮ ਆਉਣਾ। ਪੱਕਾ ਕੰਮ ਕਰਤਾ ਬਾਈ ਨੇ ਜਮਾ, ਇਹਨਾਂ ਦੇ ਘਰੋਂ ਵੀਰ ਕੇ ਪਾਣੀ ਨਹੀਂ ਮੁੱਕਣਾ, ਸਦਾ ਬਹਾਰ ਕੰਮ ਕਰਤਾ ਜਮਾ। ਘਰੇ ਇੱਕ ਤਰ੍ਹਾਂ ਦਾ ਬਾਈ ਨੇ ਵਾਟਰ ਬਾਕਸ ਲਾਤਾ ਦੋਸਤੋ। ਤੇ ਆਜੋ ਕੋਠੀ ਦਿਖਾਉਣਾ ਤੁਹਾਨੂੰ ਅੰਦਰੋਂ ਆਪਾਂ। ਇਹ ਦੇਖੋ ਪੋਰਚ, ਚਾਰੇ ਸਾਈਡਾਂ ਤੋਂ, ਤਿੰਨ ਸਾਈਡਾਂ ਤੇ ਬਾਰ ਹੈ, ਗੋਲਾਈ ਦੇ ਵਿੱਚ ਕਲਾਸੀਕਲ ਲੁੱਕ ਹੈ। ਤੇ ਇਹ ਮੇਨ ਗੇਟ ਆ ਗਿਆ ਦੋਸਤੋ, ਜਿਸ ਦਾ ਕਿ ਇੱਕ ਇਹ ਡਰਾਇੰਗ ਰੂਮ ਆ ਰਾਈਟ ਸਾਈਡ ਤੇ, ਜਿਸ ਦਾ ਕਿ ਇੱਕ ਬਾਰ ਦਰਵਾਜ਼ੇ ਦੇ ਬਾਹਰਲੇ ਪਾਸੇ ਰੱਖਿਆ ਹੋਇਆ, ਬਰਾਂਡੇ ਦੇ ਵਿੱਚ ਸਿੱਧਾ ਐਂਟਰ ਹੋ ਸਕਦਾ ਕੋਈ ਵੀ ਮਹਿਮਾਨ ਆਉਂਦਾ। ਤੇ ਉੱਪਰੋਂ ਮੇਨ ਗੇਟ ਦੇ ਓਪਨ ਰੱਖਿਆ ਹੋਇਆ, ਜੋ ਕਿ ਲਾਈਟ ਵਗੈਰਾ ਨੈਚੁਰਲ ਬਹੁਤ ਕਾਫੀ ਪਵੇ। ਤੇ ਆ ਵੇਖੋ, ਇੱਧਰ ਡਰਾਇੰਗ ਰੂਮ ਹੈ ਇਹ, 10 ਬਾਈ 10 ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ, ਜਿਸ ਦਾ ਕਿ ਇੱਕ ਗੇਟ ਬਾਹਰ ਹੈ ਤੇ ਇੱਕ ਲੋਬੀ ਦੇ ਵਿੱਚ ਹੈਗਾ। ਤੇ ਇੱਧਰ ਲੈਫਟ ਸਾਈਡ ਤੇ ਕਿਚਨ ਆ ਗਿਆ ਦੋਸਤੋ, ਆ ਵੇਖ ਸਕਦੇ ਹੋ ਤੁਸੀਂ, 10 ਬਾਈ 10 ਸਕੁਅਰ ਫੁੱਟ ਦਾ ਇਹ ਕਿਚਨ ਬਣਾਇਆ ਹੋਇਆ, ਜਿਸ ਦੇ ਵਿੱਚ ਇੱਕ ਕਾਰਨਰ ਵਿੰਡੋ ਲੱਗੀ ਹੋਈ ਹੈਗੀ, ਤਾਂ ਕਿ ਵੈਂਟੀਲੇਸ਼ਨ ਦਾ ਕੰਮ ਕਰੇ, ਕਾਫੀ ਹਵਾ ਵੀ ਕ੍ਰਾਸ ਕਰੇ ਤੇ ਲਾਈਟ ਵੀ ਪਵੇ। ਹਨੇਰੇ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੁੰਦੀ ਹੈ ਕੋਠੀ ਦੇ ਵਿੱਚ, ਪਰ ਇਸ ਕੋਠੀ ਦੇ ਵਿੱਚ ਬਿਲਕੁਲ ਵੀ ਹਨੇਰਾ ਨਹੀਂ ਪੈਂਦਾ ਕਿਤੇ ਵੀ। ਤੇ ਉਸ ਦੇ ਨਾਲ ਇਹ ਡਾਈਨਿੰਗ ਹਾਲ ਬਣਾਇਆ ਹੋਇਆ ਹੈ, ਡਰਾਇੰਗ ਰੂਮ ਦੇ ਨਾਲ ਬੈਕ ਸਾਈਡ ਤੇ ਡਾਈਨਿੰਗ ਹਾਲ, ਜਿੱਥੇ ਕਿ ਡਾਈਨਿੰਗ ਟੇਬਲ ਲੱਗ ਜਾਣਾ। ਤੇ ਉਸ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਵੇਖ ਸਕਦੇ ਹੋ, ਜਿਸ ਦੇ ਕਿ ਮਗਰ ਵਿੰਡੋ ਤੇ ਇਸ ਦੇ ਵਿੱਚ ਹੀ ਇੱਕ ਸਟੋਰ ਦਿੱਤਾ ਹੋਇਆ ਦੋਸਤੋ, ਆ ਵੇਖੋ। ਤੇ ਇਹ 3000 ਸਕੁਅਰ ਫੁੱਟ ਏਰੀਆ, ਇਹ 1700 ਸਕੁਅਰ ਫੁੱਟ ਕੋਠੀ ਦਾ ਨੀਚੇ ਏਰੀਆ ਬਣਿਆ ਹੋਇਆ ਤੇ 1300 ਸਕੁਅਰ ਫੁੱਟ ਉੱਪਰ ਬਣਾਇਆ ਹੋਇਆ। ਤੇ ਇੱਕ ਇਹ ਬੈੱਡਰੂਮ ਆ ਗਿਆ ਦੂਸਰੀ ਸਾਈਡ ਤੇ, ਇਹ ਦੂਸਰੇ ਬੈੱਡਰੂਮਾਂ ਨਾਲੋਂ ਖੁੱਲ੍ਹਾ ਹੈ ਦੋਸਤੋ ਥੋੜਾ। ਤੇ ਇਸ ਦਾ ਕਿ ਵਿੱਚ ਵਾਸ਼ਰੂਮ ਵੀ ਤਿਆਰ ਹੈਗਾ, ਵਾਸ਼ਰੂਮ ਬਣਾਇਆ ਹੋਇਆ ਇਸ ਕੋਠੀ ਦੇ ਵਿੱਚ, ਅਟੈਚ ਹੈ, ਇਸੇ ਬੈੱਡਰੂਮ ਦੇ ਨਾਲ ਅਟੈਚ ਹੈ ਵਾਸ਼ਰੂਮ। ਤੇ ਪਿੱਛੇ ਬਾਰ ਕੱਢਿਆ ਹੋਇਆ ਬੈਕ ਸਾਈਡ ਤੇ। ਆ ਦੇਖੋ, ਦੋ ਦੋ ਤਿੰਨ ਤਿੰਨ ਵਿੰਡੋਆਂ ਲਾਈਆਂ ਹੋਈਆਂ ਬਾਈ ਨੇ ਕੋਠੀ ਦੇ ਵਿੱਚ, ਤਾਂ ਕਿ ਹਨੇਰਾ ਜਾਂ ਇਹ ਨਾ ਹੋਵੇ ਕਿ ਹਵਾ ਕ੍ਰਾਸ ਨਾ ਹੋਵੇ। ਆਜੋ ਉੱਪਰੋਂ ਦਿਖਾ ਦੇਣਾ ਤੁਹਾਨੂੰ ਸੈਕੰਡ ਪੋਰਸ਼ਨ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਦੋਸਤੋ, ਆਪਾਂ ਜ਼ਿਆਦਾਤਰ ਬਣਦੀਆਂ ਕੋਠੀਆਂ, ਬਣ ਰਹੀਆਂ ਕੋਠੀਆਂ ਹੀ ਦਿਖਾਉਣੇ ਹੁੰਦੇ ਆ, ਤਾਂ ਜੋ ਜੇਕਰ ਕੋਈ ਭਰਾ ਕੋਠੀ ਬਣਾ ਰਿਹਾ ਹੁੰਦਾ, ਉਸਨੇ ਕੋਈ ਐਲੀਵੇਸ਼ਨ ਵੇਖਣਾ ਹੁੰਦਾ ਜਾਂ ਕੋਈ ਕਮਰਾ ਜਾਂ ਕੋਈ ਵਾਲ ਐਡਜਸਟ ਕਰਨੀ ਹੁੰਦੀ ਹੈ ਤਾਂ ਹੋ ਜਾਂਦਾ ਹੁੰਦਾ, ਆਈਡੀਆ ਆ ਜਾਂਦਾ ਹੁੰਦਾ ਕੋਈ ਨਾ ਕੋਈ। ਸੋ ਇੱਥੇ ਰੇਲਿੰਗ ਗ੍ਰਿਲ ਲੱਗ ਜਾਣੀ ਆ ਦੋਸਤੋ, ਗ੍ਰਿਲ ਸੀਸੇ ਵਾਲੀ। ਤੇ ਇੱਧਰ ਇੱਕ ਬੈੱਡਰੂਮ ਜੋ ਕਿ ਬੈਕ ਸਾਈਡ ਵਾਲੇ ਬੈੱਡਰੂਮ ਦੇ ਉੱਪਰ ਹੀ ਬਣਾਇਆ ਹੋਇਆ, ਉੱਡਾ ਹੀ ਹੈ ਇਹ ਸੇਮ ਸਾਈਜ਼। ਇੱਧਰ ਫਰੰਟ ਤੇ ਵਾਸ਼ਰੂਮ, ਇਹ ਬਹੁਤ ਡਬਲ ਵਾਸ਼ਰੂਮ ਆਗਾ ਉੱਪਰ ਸੈਕੰਡ ਪੋਰਸ਼ਨ ਤੇ। ਆ ਵੇਖੋ, ਸਾਰੇ ਦੇ ਉੱਪਰ ਇੱਥੇ ਟਾਇਲ ਚੜ੍ਹ ਜਾਣੀ ਹੈਗੀ। ਤੇ ਇੱਕ ਬੈੱਡਰੂਮ ਇੱਧਰ, ਉੱਪਰ ਹੀ ਤਿੰਨ ਬੈੱਡਰੂਮ ਤਿਆਰ ਕੀਤੇ ਨੇ ਉੱਪਰ ਵੀ ਦੋਸਤੋ। ਬਹੁਤ ਕਾਫੀ ਬਹੁਤ ਜ਼ਿਆਦਾ ਰੂਮ ਨੇ ਇਸ ਕੋਠੀ ਦੇ ਵਿੱਚ। ਬਾਈ ਕਹਿੰਦਾ ਆਪਾਂ ਇੱਥੇ ਕਹਿੰਦਾ ਖੁੱਲ੍ਹਾ ਸੀ ਨਕਸ਼ੇ ਦੇ ਵਿੱਚ, ਓਪਨ ਸੀਗਾ ਤੇ ਆਪਾਂ ਰੂਮ ਹੀ ਬਣਾਤਾ ਇਸ ਤੇ। ਇਹ ਬੈਕ ਸਾਈਡ ਤੇ ਜੋ ਕਿ ਪਰਦੀ ਕੀਤੀ ਹੋਈ ਆ ਉੱਪਰ ਤਾਂ ਕਿ ਵਿੰਡੋ ਵਗੈਰਾ ਤੇ ਸਿੱਟ ਨਾ ਲੱਗੇ। ਇਹ ਸੇਜਾ ਕੱਢਿਆ ਸੀਗਾ ਤੇ ਇਸ ਦੇ ਉੱਪਰ ਹੀ ਇਹ ਪਾਵੇ ਲਗਾਏ ਨੇਗੇ ਤੇ ਜੋ ਕਿ ਇੱਕ ਬਹੁਤ ਹੀ ਸੋਹਣੀ ਲੁੱਕ ਦਿੰਦੇ ਨੇ ਕੋਠੀ ਨੂੰ। ਇਹ ਦੋ ਬੈੱਡਰੂਮ ਬੈਕ ਸਾਈਡ ਤੇ ਆ ਗਏ ਉੱਪਰ ਸੈਕੰਡ ਪੋਰਸ਼ਨ ਦੇ, ਤੇ ਇੱਥੇ ਪੂਜਾ ਰੂਮ ਬਣਾਉਣਾਗਾ ਜੋ ਕਿ ਨੀਚੇ ਸੀਗਾ ਡਾਈਨਿੰਗ ਹਾਲ, ਉਸ ਦੇ ਉੱਪਰ ਬਣਾਇਆ ਹੋਇਆ। ਤੇ ਇਹ ਡਰਾਇੰਗ ਰੂਮ ਵਾਲੀ ਜਗ੍ਹਾ ਜਿਹੜੀ, ਇਸ ਦੇ ਉੱਪਰ ਇੱਕ ਬੈੱਡਰੂਮ ਦਿੱਤਾ ਹੋਇਆ ਦੋਸਤੋ। ਇਹ ਕੱਪਬੋਰਡ ਦੀ ਜਗ੍ਹਾ ਸੀਗੀ ਤੇ ਇਸ ਦਾ ਇੱਕ ਗੇਟ ਬਾਹਰ ਹੈਗਾ। ਆ ਵੇਖੋ, ਬਹੁਤ ਸੋਹਣੇ ਲੱਗਦੇ ਆ ਪਾਵੇ, ਹੈਵੀ ਲੁੱਕ ਦਿੰਦੇ ਨੇ ਇਸ ਕੋਠੀ ਨੂੰ। ਤੇ ਇਹ ਓਪਨ ਏਰੀਆ ਆ ਗਿਆ। ਅੱਜ ਤੁਹਾਨੂੰ ਦੂਸਰੇ ਗੇਟ ਦੀ ਦਿਖਾਵਾਂਗੇ, ਦੂਸਰੇ ਪਾਸੇ ਦੀ ਵੀ। ਜਿਹੜਾ ਮੇਨ ਗੇਟ ਰੱਖਿਆ ਹੋਇਆ ਲੋਬੀ ਦੇ ਵਿੱਚੋਂ ਸੈਕੰਡ ਪੋਰਸ਼ਨ ਤੋਂ, ਉਧਰ ਦੀ ਦਿਖਾਉਣੇ ਆ ਤੁਹਾਨੂੰ। ਉੱਪਰ ਤਿੰਨ ਤਿੰਨ ਬੈੱਡਰੂਮ ਬਣੇ ਹੋਏ ਨੇਗੇ, ਇੱਕ ਪੂਜਾ ਰੂਮ ਬਣਾਇਆ ਹੋਇਆ ਤੇ ਇੱਕ ਵਾਸ਼ਰੂਮ ਉੱਪਰ ਸੈਕੰਡ ਪੋਰਸ਼ਨ ਤੇ। ਉੱਪਰ 1300 ਸਕੁਅਰ ਫੁੱਟ ਏਰੀਆ ਦੋਸਤੋ। ਇਸ ਕੋਠੀ ਤੇ ਹੁਣ ਤੱਕ ਖਰਚਾ 21 ਲੱਖ ਖਰਚਾ ਆਇਆ, ਬਿਨਾਂ ਪੱਥਰ ਜੋੜੀਆਂ ਦਾ ਕੰਮ ਬਾਕੀ ਹੈਗਾ ਤੇ ਸਿਰਫ ਬਣ ਕੇ ਰੈਡੀ ਆ, ਪਲਸਤਰ ਰੈਡੀ ਹੈਗਾ ਤੇ ਉੱਪਰ ਪੱਥਰ ਵਗੈਰਾ ਐਲੀਵੇਸ਼ਨ ਤੇ ਵੀ ਚੜਾ ਰੱਖਿਆ ਕਾਫੀ ਜਗ੍ਹਾ ਤੇ। 13, ਸੌਰੀ, 17 ਲੱਖ ਰੁਪਏ ਖਰਚਾ ਆਇਆ ਇਸ ਕੋਠੀ ਤੇ ਦੋਸਤੋ ਹੁਣ ਤੱਕ। ਤੇ ਇਹ ਸੈਕੰਡ ਪੋਰਸ਼ਨ ਦਾ ਐਲੀਵੇਸ਼ਨ ਤੁਸੀਂ ਵੇਖ ਸਕਦੇ ਹੋ, ਬਾਲਕੋਨੀ। ਤੇ ਆਜੋ ਉੱਪਰੋਂ ਵੀ ਵਿਖਾ ਦੇਣਾ ਤੁਹਾਨੂੰ। ਉੱਪਰ ਓਪਨ ਰੱਖਿਆ ਹੋਇਆ ਹੈਗਾ ਤੇ ਉੱਪਰ ਸਿਰਫ ਸਟੋਰ ਬਣਾਇਆ ਹੋਇਆ ਤਾਂ ਕਿ ਥੋੜਾ ਬਹੁਤਾ ਮੰਜਾ ਵਗੈਰਾ ਹੁੰਦਾ, ਕੋਈ ਸਮਾਨ, ਉਹ ਅੰਦਰ ਹੋ ਸਕੇ, ਮੀਂਹ ਕਣੀ ਆਉਂਦੀ ਹੈ ਜਦੋਂ, ਨੀਚੇ ਨਹੀਂ ਲਗਾਇਆ ਜਾਂਦਾ ਹੁੰਦਾ। ਇਹ ਵੇਖੋ, ਇੱਧਰ ਟੈਂਕੀ ਦੀ ਜਗ੍ਹਾ ਛੱਤੀ ਹੋਈ ਹੈਗੀ ਇੱਕ, ਤੇ ਇਹ ਪੌੜੀਆਂ ਦੀ ਜਗ੍ਹਾ ਆ ਗਈ ਜੋ ਕਿ ਇੱਕ ਮਮਟੀ ਬਣਾਈ ਹੋਈ ਆ। ਤੇ ਆਹ ਦੇਖੋ ਕਿੰਨੀ ਸੋਹਣੀ ਲੁੱਕ ਦਿੱਤੀ ਹੋਈ ਹੈਗੀ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਆ ਦੇਖੋ, ਇਹ ਸਟੋਰ ਬਣਾਇਆ ਹੋਇਆ ਜੋ ਕਿ ਇੱਕ ਐਲੀਵੇਸ਼ਨ ਦਾ ਕੰਮ ਦਿੰਦਾ ਹੈ। ਟ੍ਰਿਪਲ ਮੰਜ਼ਲ ਦਿਸਦੀ ਹੈ ਕੋਠੀ ਬਾਹਰੋਂ। ਆ ਵੇਖੋ ਦੋਸਤੋ, ਪੱਥਰ ਵਗੈਰਾ ਚੜਾ ਕੇ ਕਿਆ ਗੱਲਬਾਤ ਬਣਾਈ।